ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅੱਜ ਆ ਸ਼ਨੀਵਾਰ, ਅੱਜ ਮੰਮੀ ਆਉਣ ਲੱਗੇ ਆ। ਮੰਮੀ ਪਹਿਲੀ ਵਾਰੀ ਆਉਣ ਲੱਗੀ ਇੱਥੇ, ਪਹਿਲੀ ਵਾਰੀ ਮਤਲਬ ਆ ਘਰ ਚ ਆਉਣ ਲੱਗੇ ਆ। ਉਹਨਾਂ ਕੋਲ ਮੰਮੀ ਕੱਲ ਦੀ ਆਈ ਆ ਤੇ ਅੱਜ ਇੱਥੇ ਆਉਣਾ ਹੈ। ਮੰਮੀ ਆਏ ਆ, ਪਹਿਲੀ ਵਾਰੀ ਆਏ ਇੱਥੇ। ਕਿੱਦਾਂ ਲੱਗਾ ਮੰਮੀ ਜੀ?
ਸਹੀ ਸੋਹਣਾ।
ਚਾਹ ਧਰੀ ਮੈਂ ਨਾਲ। ਆ ਵੇਖਿਓ ਆ।
ਆ ਉਹਨਾਂ ਦਾ ਵਾ?
ਹਾਂ, ਆ ਫੁੱਲ ਬਨੋਟੀ ਲੱਗਦਾ ਨਾ,
ਆਹੋ।
ਇਦਾਂ ਲੱਗਦਾ ਬਨੋਟੀ ਹੁੰਦਾ ਗੁਲਾਬ। ਭਾਜੀ ਉਹ ਵੇਖਿਓ, ਗੀਤੇ ਭਾਜੀ ਦੀ ਨਾ ਆਕੜ ਹੋ ਗਈ ਆ, ਇਹਨਾਂ ਦੀ ਵੀਡੀਓ 'ਚ ਵਾਇਰਲ ਹੋ ਗਈ ਇੱਕ।
ਹੂੰ।
ਆਹ ਹੋ ਗਈ।
ਅੱਛਾ, ਕੁਛ ਨੀ, ਕੁਛ ਨੀ।
ਇਹ ਤੇ ਸਾਰੇ ਭਰਾ ਛਾਏ ਪਏ ਇੰਸਟਾਗ੍ਰਾਮ ਤੇ।
ਅਸੀਂ ਬੋਲੀ ਇੱਥੇ।
ਹਾਂ, ਅਜੇ ਅੱਜ ਧੁੱਪ ਨਹੀਂ ਨਿਕਲੀ ਹਨਾ। ਕਿੰਨਾ ਲੱਗਾ ਮੰਮੀ ਜੀ ਦੂਰ?
ਸੋਹਣਾ ਦੂਰ ਬੜੀ ਆ ਭੈਣਾ, ਦੂਰ ਬੜੀ ਆ, ਕੋਈ ਆ ਨਹੀਂ ਸਕਦਾ।
ਦੂਰ ਵਾਵਾ ਲੱਗਾ ਨਾ, 3 ਕਿਲੋਮੀਟਰ ਆ ਸ਼ਾਇਦ। ਹਾਂ, ਚੇਤਾ ਭੁੱਲ ਸਕਦਾ ਜੇ, ਮੈਨੂੰ ਵੀ ਨਹੀਂ ਪਤਾ, ਮੈਂ ਵੀ ਨਹੀਂ ਇਕੱਲੀ ਗਈ ਉਧਰ ਨੂੰ ਅਜੇ।
ਭੁੱਲ ਗਿਆ ਇੱਕ ਵਾਰ।
ਇਹ ਭੁੱਲ ਗਏ, ਪਹਿਲਾਂ ਉਹ ਉਧਰ ਨੂੰ ਗਿਆ ਸੀ,
ਹਾਂ।
ਇਹਦੇ ਵਿੱਚ ਬਣ ਗਿਆ।
ਫਿਰ ਇੱਧਰ ਨੂੰ ਆਇਆ ਵਾ।
ਹੂੰ।
ਬਾਹਰ ਸਾਰਾ ਕੰਮ ਮਾਰੇ ਕਿੱਥੇ ਵੇ।
ਫਿਰ ਸੋਹਣਾ ਬਣਿਆ ਤਾਂ ਉਹ।
ਚਾਹ ਧਰੀ ਮੈਂ ਚਾਹ ਰੱਖੀ ਆ ਤੇ ਆ ਪਰੌਂਠਾ ਸੰਦੀਪ ਨੇ ਬਣਾ ਕੇ ਭੇਜਿਆ। ਉਹਨੇ ਨਾ ਗੋਭੀ ਵਾਲੇ ਪਰੌਂਠੇ ਬਣਾਏ ਸੀ ਤੇ ਇੱਕ ਮੇਰੇ ਵਾਸਤੇ ਭੇਜਿਆ। ਹੁਣ ਮੈਂ ਚਾਹ ਨਾਲ ਖਾਣ ਲੱਗੀ, 3 ਵਜੇ ਦਾ ਟਾਈਮ ਆ। ਤੁਸੀਂ ਭਾਜੀ ਹੈਂ ਕਿ ਬਹਿਣਾ ਨਹੀਂ ਹੈ, ਝੁਕਣਾ ਪੈਣਾ ਹੈ?
ਬਹਿ ਗਏ ਆ।
ਇੰਸਟਾਗ੍ਰਾਮ ਤੇ ਜੇ ਕਿਸੇ ਨੇ ਨਹੀਂ ਵੇਖੀ, ਜਾ ਕੇ ਵੇਖ ਸਕਦੇ। ਸਾਡੀ ਵੀਡੀਓ ਨੂੰ ਬੜੇ ਵਿਊ ਆਏ ਆ। ਦੱਸਿਓ ਭਾਜੀ ਕਿਹੜੀ ਇੰਸਟਾਗ੍ਰਾਮ ਤੇ? Simarjassvlog ਜਾ ਕੇ ਸਰਚ ਕਰ ਲਿਓ ਇੰਸਟਾ ਤੇ ਵੀ, ਲੋਹੜੀ ਵਾਲੀ। ਮੈਨੂੰ ਕਿੰਨੇ 8000 ਲਾਈਕ ਆਇਆ ਸੀ ਨਾ, ਵਿਊ ਬੜੇ ਆਏ ਸੀ, 1 ਲੱਖ ਤੋਂ ਵੱਧ ਹੀ। ਉਹਦੀ ਵੀਡੀਓ ਨੂੰ ਕੱਟਣ ਲੱਗੇ।
ਵਿਊ ਲੱਖ ਉੱਪਰ ਹੋ ਗਏ ਹੋਣੇ ਮੇਰੇ ਖਿਆਲ ਨਾਲ।
ਹਾਂ, ਵਿਊ ਤਾਂ ਕਿੰਨੇ ਹੋ ਗਏ ਆ? ਅੱਗੇ ਅਸੀਂ ਚਾਹ ਤੇ ਆ ਸੰਦੀਪ ਨੇ ਜਿਹੜਾ ਪਰੌਂਠਾ ਭੇਜਿਆ ਉਹ ਖਾਣ ਲੱਗੀ ਆ, ਗੋਭੀ ਵਾਲਾ।
ਸਿਮਰ ਨਾਲ ਗੱਲ ਕਰਾ ਦੇ।
ਗਾਇਸ, ਢੋਲਕੀ ਵਾਲਾ ਬਾਬੂ ਆ ਗਿਆ ਜੀ। ਪਾਰਟੀ ਪਾਰਟੀ।
ਆਦੀ ਸਤਿ ਸ਼੍ਰੀ ਅਕਾਲ ਮਾਤਾ, ਕੀ ਹਾਲ ਚਾਲ?
ਮੈਨੂੰ ਤਾਂ ਲੱਗਾ ਤੁਸੀਂ ਕਹੋਗੇ ਮਾਂ ਮੈਂ ਆ ਗਿਆ।
ਕਿੱਦਾਂ ਸਿਹਤਾਂ?
ਮੈਂ ਕਿਹਾ ਤੁਸੀਂ ਕਹੋਗੇ ਮਾਂ ਮੈਂ ਆ ਗਿਆ।
Wow wow, I am very happy.
ਅੱਛਾ,
ਤੁਹਾਡੀ ਰੀਲ ਵਾਇਰਲ ਹੋਈ ਆ।
ਕਿੰਨੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ, ਅਜੇ ਵੀ ਆਈ ਜਾਂਦੀ ਆ celebration.
ਆਈ ਜਾਂਦੇ ਆਉਣੇ ਆ। celebration ਜਲੇਬੀਆਂ ਲੈਣੀਆਂ, celebration ਉਧਰ ਜਲੇਬੀਆਂ ਖਾਓ।
ਤੇ ਜੋ ਆਪਾਂ ਕਿਹਾ ਸੀ, ਆਪਾਂ ਕਿਹਾ ਸੀ ਜੋ।
ਉਹ ਵੀ ਲੈਂਦਾ।
ਅੱਛਾ, ਫੁੱਲ ਮੰਗਾਏ ਆ ਪਾਰਟੀ।
ਐਂ ਗੱਲ ਕਰਨੀ ਹੁਣ ਪਹਿਲਾਂ ਗੱਤਾ ਹੁਣ ਬਣਾ।
ਵੱਡੀ ਮਸ਼ੀਨ ਤੇ ਮੇਰੇ ਖਿਆਲ ਨਾਲ। ਸਤਿ ਸ਼੍ਰੀ ਅਕਾਲ ਗਾਇਸ, ਕੀ ਹਾਲ ਚਾਲ? ਅੱਜ ਵੀਡੀਓ ਵਾਇਰਲ ਹੋਣ ਦੀ ਖੁਸ਼ੀ ਚ ਪਾਰਟੀ, ਹੱਕਾ ਨੂਡਲਸ।
ਪਾਰਟੀ।
ਮੰਮੀ ਵੀ ਖਾ ਰਹੇ ਹੱਕਾ ਨੂਡਲਸ। ਮੰਮੀ, ਕਿੱਦਾਂ ਲੱਗੇ?
ਇਹ ਸਿੰਪਲ ਆ,
ਚੰਗੇ।
ਚੰਗੇ।
ਸਿੰਪਲ ਆ, ਸਾਦੇ,
ਮੰਮੀ ਸਾਡੀ ਖਾਂਦੀ ਨਹੀਂ ਉਹਦਾ ਬਾਹਰ ਦੀਆਂ ਚੀਜ਼ਾਂ, ਅੱਜ ਹੱਕਾ ਨੂਡਲ ਖਾ ਰਹੀ। ਕਦੇ ਕਦੇ ਖਾ ਲੈਂਦੇ ਆ।
ਮਸਾਲੇ ਵਾਲੇ ਨਹੀਂ ਨਾ ਇਹ।
ਹਾਂ, ਇਹ 'ਚ ਮਸਾਲਾ ਜ਼ਿਆਦਾ ਨਹੀਂ ਹੁੰਦਾ। ਕਿੱਦਾਂ ਫਿਰ, ਖੁਸ਼ ਹੈ?
ਆਪਾਂ ਵਾਇਰਲ ਹੋ ਗਏ ਆ।
ਵੀਡੀਓ ਵਾਇਰਲ ਹੋ ਗਈ, ਖੁਸ਼ ਹਾਂ। ਜਿਹਨੇ ਜਿਹਨੇ ਲਾਈਕ ਕੀਤਾ, ਕਮੈਂਟ ਕੀਤਾ, ਜਿਹਨੇ ਜਿਹਨੇ ਵੀਡੀਓ ਵੇਖੀ, ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਲੱਗਾ ਅੱਜ, ਬਹੁਤ ਖੁਸ਼ ਹਾਂ।
ਤੁਹਾਡਾ ਬਹੁਤ ਬਹੁਤ thank you
ਬਹੁਤ ਬਹੁਤ ਸ਼ੁਕਰੀਆ ਜਿਹਨੇ ਜਿਹਨੇ ਵੀਡੀਓ ਲਾਈਕ ਕੀਤੀ, ਕਮੈਂਟ ਕੀਤਾ, ਸਭ ਕੁਛ ਲਈ ਬਹੁਤ ਬਹੁਤ ਧੰਨਵਾਦ।
ਦਿਲ ਤੋਂ। ਉਹਨਾਂ ਨੇ ਹੈੱਡਫੋਨ ਚਾਰਜ ਲਾਏ, ਚਾਰਜ ਹੋ ਜਾਂਦੇ।
ਜਿਹਨੇ ਜਿਹਨੇ ਸਾਡੀ ਵੀਡੀਓ ਵੇਖੀ, ਲਾਈਕ ਕੀਤੀ, ਕਮੈਂਟ ਕੀਤੇ, ਬਹੁਤ ਬਹੁਤ ਦਿਲੋਂ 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 ਸ਼ੁਕਰੀਆ।
ਲਾਈਕ ਕੀਤੀ, ਸ਼ੇਅਰ ਕੀਤੀ, ਸ਼ੇਅਰ ਵੀ ਕੀਤੀ ਸੀ ਸਾਰਿਆਂ ਨੇ, ਸ਼ੇਅਰ ਵੀ ਕੀਤੀ।
ਹਾਂ, ਜਿਹਨੇ ਸ਼ੇਅਰ ਵੀ ਕੀਤੀ, ਬਹੁਤ ਸਾਰਾ ਸ਼ੇਅਰ ਹੋਇਆ ਵਾ, 5000 ਹਜੇ ਤੱਕ ਹੋ ਗਿਆ ਸ਼ੇਅਰ, ਹੁਣ ਵਧੀ ਜਾਂਦੀ ਵੀਡੀਓ, ਅੱਗੇ ਚੱਲੀ ਜਾਂਦੀ ਆ।
ਹਾਂ, ਬਹੁਤ ਬਹੁਤ thank you ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਬਾਕੀ ਆਪਾਂ ਪੁਸ਼ਪਾ ਨੂੰ ਝੁਕਾ ਦਾਂਗੇ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ।
ਸੰਦੀਪ ਵੱਲ ਚੱਲੇ ਮੈਂ ਤੇ ਮੰਮੀ ਉੱਧਰ ਚੱਲੇ ਆ, ਅੱਜ ਦੂਜਾ ਦਿਨ ਆ। ਆਏ ਅਸੀਂ ਆਟੋ ਲੈਣਾ ਹੈ, ਰੋਡ ਤੋਂ ਲੈਣਾ ਹੈ, ਲੱਭ ਹੀ ਲਿਆ ਰਸਤਾ। ਪੁੱਛ ਪੁੱਛ ਕੇ ਪਹਿਲਾਂ ਅੰਕਲ ਨੂੰ ਪੁੱਛਿਆ, ਫਿਰ ਇੱਧਰ ਲੱਗ ਗਈ ਹੈ ਨਾ ਮੰਮੀ ਜੀ ਵਿੱਚੋਂ ਦੀ।
ਹੂੰ।
ਤੋਂ ਲੈ ਲਿਆ, ਹੁਣ ਅਸੀਂ ਚੱਲੀਆਂ ਸੰਦੀਪ ਵੱਲ। ਜਾਣਾ ਮੰਮੀ ਜੀ? ਹਾਂ। ਹੋਰ ਕੀ, 33 ਫੁੱਟਾ ਰੋਡ ਤੋਂ ਲਿਆ ਆਟੋ। ਪੁਸ਼ਪਾ 3 ਆ ਪੁਸ਼ਪੀ।
ਤੂੰ ਢੋਲਕੀ।
ਪੁਸ਼ਪੀ, ਮੇਰਾ ਘੁੰਗਰੂ ਝੜਕ ਗਿਆ।
ਉੱਪਰ
ਘੁੰਗਰੂ,
ਪੁਸ਼ਪਾ ਹੈ, ਪੁਸ਼ਪਾ।
ਕਮਲ ਭਾਜੀ ਕਹਿੰਦੇ ਘੁੰਗਰੀ ਤੁਹਾਡਾ।
ਘੁੰਗਰੂ, ਘੁੰਗਰੂ, ਘੁੰਗਰੀ ਮੇਰਾ ਨਾਂ ਹੈ, ਉਹਦਾ ਨਾਂ ਘੁੰਗਰੂ ਆ।
ਘੁੰਗਰੀ। ਅੱਛਾ ਅੱਛਾ।
ਰੋਟੀ ਅਸੀਂ ਸਵੇਰੇ ਬਣਾ ਕੇ ਖਾ ਲਈ ਸੀ, ਪਰ ਫੇਰ ਭੁੱਖ ਲੱਗ ਗਈ। ਹੁਣ ਮੈਂ ਸੰਦੀਪ ਵੱਲ ਵੀ ਖਾਣ ਲੱਗੀ ਰੋਟੀ।
ਮੈਂ ਕਹਿੰਦੀ ਹਾਂ ਡਾਇਲੋਗ ਨਾ ਬੋਲਣ ਹੁਣ।
ਵਿਆਹ ਦਾ ਡੱਬਾ ਆ ਗਿਆ,
ਇਹ
ਵਿਆਹ ਦਾ ਡੱਬਾ। ਓਪਨਿੰਗ ਤੇ ਕਰ ਡੱਬੇ ਦੀ ਕੀ ਹੈ? ਪੁਸ਼ਪਾ ਦੀ ਅਗਵਾਈ ਹੇਠ ਲੋਹੜੀ ਦੀ ਕਾਰਵਾਈ। ਕਮੈਂਟ ਆਇਆ ਕਿਸੇ ਦਾ। ਬੋਲਾ ਤੇ ਆਵਾਜ਼।
ਕਾਜੂ ਬਦਾਮ।
ਕਾਜੂ ਬਦਾਮ ਹੋਣੇ ਆ।
ਆਈ ਵੇਖੀ।
ਲਿਆ, ਉਹ ਚ ਪਾ ਲਾਂਗੇ ਵੇਸਣ ਚ।
ਹਾਂ, ਇਹ ਵੀ ਹੁੰਦੇ ਆ।
ਵਿਆਹ ਆ ਗਿਆ।
ਗਾਇਜ਼, ਇਹਨਾਂ ਨੂੰ ਵਿਆਹ ਆ ਗਿਆ ਤੇ ਸਾਡੀ ਮੰਮੀ ਬਣਾ ਰਹੀ ਆ ਅੱਜ ਕੜੀ। ਤੁਹਾਨੂੰ ਪਤਾ ਹੀ ਹੈ ਕਿ ਜਦੋਂ ਸਾਡੀ ਮੰਮੀ ਆਏ, ਕੜੀ ਜ਼ਰੂਰ ਬਣਵਾਉਂਦੇ ਆ ਅਸੀਂ ਮੰਮੀ ਕੋਲੋਂ, ਤੇ ਮੰਮੀ ਦੇ ਹੱਥਾਂ ਦੀ ਕੜੀ ਖਾਵਾਂਗੇ ਅੱਜ, ਨਾਲ ਬਣਨਗੇ ਚੌਲ ਤੇ ਇੰਜੋਏ ਕਰਾਂਗੇ ਮੰਮੀ ਦੇ ਹੱਥਾਂ ਦੀ ਕੜੀ।
ਹੂੰ।
ਹਨਾ ਸੰਦੀਪ?
ਕਿੰਨੀ ਤਰੀਕ ਨੂੰ ਗਿਆ?
ਕੀ ਕੰਮ ਤੋਂ ਇਹ ਵੀ ਮੰਮੀ ਉਧਰ ਪਕੌੜੇ ਬਣਾ ਰਹੇ ਆ, ਪਕੌੜੇ, ਕੜੀ ਪਕੌੜੇ ਮੰਮੀ ਬਣਾ ਰਹੇ ਆ ਕੜੀ ਪਕੌੜੇ। ਚੱਲਣਗੇ। ਬਾਹਰ ਹਵਾ ਚੱਲਣ ਡਈ ਆ। ਸੰਦੀਪ, ਤੂੰ ਕਰਨ ਡਈ? ਟੀਵੀ ਬੰਦ ਕਰ ਦੇ, ਟੀਵੀ ਕੌਣ ਵੇਖਣ ਡਿਆ ਏ?
ਤੂੰ ਵੇਖਣ ਡਈ ਹਾਂ ਆਪੇ ਉੱਠ।
ਦਿਮਾਗ ਕੱਲ ਏਡਾ ਦਿਮਾਗ ਸੀ ਏਡਾ, ਅੱਜ ਏਡਾ ਹੋ ਗਿਆ ਇਹਨਾਂ ਦਾ, ਸੁੱਜ ਗਿਆ।
ਪੁਸ਼ਪਾ ਚਾਹ ਪੀਣ ਲੱਗਾ। ਪੁਸ਼ਪਾ ਚਾਹ ਪੀਣ ਲਿਆ।
ਉਹ ਕਾਪੀ ਛੋਟਾ ਆਇਆ।
ਇਹਨਾਂ ਨੂੰ ਗਾਇਸ ਚਾਅ ਬੜਾ ਵਾ। ਬਣ ਗਈ ਕੜੀ, ਬਹੁਤ ਵਧੀਆ ਬਣੀ ਆ ਕੜੀ ਗਾਇਸ, ਬਣ ਗਈ ਆ। ਚੰਗਾ ਮੰਮੀ ਜੀ।
ਬੀਬੀਆਂ ਭੰਗੜਾ ਪਾਉਂਦੀਆਂ ਨੇ, ਜੱਗ ਪਾਣੀ ਦੇ ਲੈਣਾ ਹਾਂ, ਨਾਲ ਬੁੱਢੀ ਡਿੱਗ ਪੈਣਾ ਇਹ।
ਮੰਮੀ, ਤੇਰਾ ਪੁਸ਼ਪਾ ਹਿੱਟ ਹੋ ਗਿਆ ਈ।
ਚਲ ਕੰਜਰਾ।
ਨਹੀਂ ਨਹੀਂ
ਓਏ, ਇਹ ਪਾਉਣਾ ਜੀ ਵਲੋਗ ਦੇ ਵਿੱਚ ਆਹ ਵਾਲਾ। ਇਹ ਅਸਲੀ ਪਿਆਰ ਆ।
ਨਹੀਂ, ਉਹ ਵੀਡੀਓ ਬੜੀ ਬਣਾਉਂਦੀ ਸੀ।
ਇਹਦੀ।
ਵੀਡੀਓ ਬੜੀ ਬਣਾਉਂਦੇ ਮੈਂ ਪਾਣੀ
ਚਲੋ ਵੀ ਚੰਗਾ, ਗੁੱਡ ਨਾਈਟ, ਬਾਏ।
ਹਾਂ, ਚੰਗਾ ਸੰਦੀਪ।
ਜੱਗ ਲੈ ਕੇ ਆਉਣਾ ਹਾਂ, ਬੁੜੀ ਦੇ ਡਿੱਗ ਪੈਂਦੀ ਤੇ ਲੱਗ ਪੈਂਦੀ ਹਾਂ।
ਚੰਗਾ, ਬਾਏ।
ਕਹਿੰਦੇ ਇਹਨਾਂ ਦੇ ਨਾ ਅੱਜ ਦਿਮਾਗ ਤੇ ਨਾ ਉਹ ਛਾਇਆ ਪਿਆ ਏ ਦੋਵਾਂ ਭਰਾਵਾਂ ਦੇ।
ਹੂੰ।
ਇਹ ਕੀ ਹੁੰਦਾ, ਕੀ ਹੁੰਦਾ? ਫੀਮ ਛਾਈ ਪਈ, ਫੀਮ।
ਫੇਮ। ਮੈਨੂੰ ਲੱਗਦਾ ਤੇਰੇ ਜ਼ਿਆਦਾ ਛਾਇਆ ਹੋਇਆ।
ਚਲੋ,
ਮੈਂ ਖਤਮ ਬੈਠ ਹੁੰਦਾ ਰਿਹਾ।
ਮੈਂ ਕੋਈ ਕਮੈਂਟ ਮਾਰਨ ਲੱਗਾ।
ਬੋਲੋ।
ਓਕੇ, ਗੁੱਡ ਨਾਈਟ, ਹੱਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਪਰਮਾਤਮਾ ਸਾਰਿਆਂ ਨੂੰ।
ਚਲੋ, ਸਾਡਾ ਸਿਲੰਡਰ ਰੱਖਣ ਲੱਗਾ ਪੁਸ਼ਪਾ ਹੋਵੇ। ਚੰਗਾ ਪੁਸ਼ਪੀ, ਮਿਲਦੇ ਆ। ਮੈਂ ਸਵੇਰੇ ਜੱਟੇ ਜਾਣਾ, ਪੇਕੇ ਜਾਣਾ, ਜਾਣਾ ਤੇ ਚੱਲ ਮੇਰੇ ਨਾਲ। ਹੇ ਗਾਇਸ, ਹੁਣ ਅਸੀਂ ਘਰ ਪਹੁੰਚ ਗਏ ਆ ਤੇ ਰੋਟੀ ਤੇ ਤੁਹਾਨੂੰ ਪਤਾ ਹੀ ਹੈ ਕਿ ਸੰਦੀਪ ਵੱਲ ਖਾਏ ਸੀ, ਕਿਉਂਕਿ ਮੰਮੀ ਨੇ ਕੜੀ ਬਣਾਈ ਸੀ। ਤੇ ਹੁਣ ਮੈਂ ਸੂਟ ਪ੍ਰੈਸ ਕੀਤਾ, ਪੇਕੇ ਜਾਣ ਦੀਆਂ ਤਿਆਰੀਆਂ। ਸੂਟ ਆ ਵਾਲਾ ਪ੍ਰੈਸ ਕਰਕੇ ਰੱਖ, ਸੂਟ ਮੈਂ ਪ੍ਰੈਸ ਕਰਕੇ ਰੱਖ ਲਿਆ, ਮੈਂ ਸਵੇਰੇ ਪਾ ਕੇ ਜਾਣਾ ਏ। ਤੇ ਬੈਗ 'ਚ ਸਿਰਫ ਇੱਕ ਸੂਟ ਨਾਲ ਖੜਨਾ, ਇੱਕ ਆ ਨਾਈਟ ਸੂਟ ਹੈ, ਥੋੜਾ ਜਿਹਾ ਗਿੱਲਾ ਏ ਤੇ ਮੈਂ ਇੱਥੇ ਰੱਖਤਾ ਕਿ ਜਿਹੜਾ ਥੋੜੀ ਜਿਹੀ ਸਲਾਬ ਹੈ ਕਿਤੇ ਖਤਮ ਹੋ ਜੂਗੀ। ਤੇ ਇੱਧਰ ਮੈਂ ਦੁੱਧ ਗਰਮ ਕਰਨ ਰੱਖਿਆ, ਲਾਈਟ ਉੱਦਾਂ ਹੀ ਆਫ ਕੀਤੀ ਆ। ਤੇ ਦੁੱਧ ਦੇ ਨਾਲ ਖਾਣ ਲੱਗੇ ਆਪਾਂ ਜਲੇਬੀਆਂ ਰਾਤ ਵਾਲੀਆਂ। ਤੁਹਾਨੂੰ ਚੇਤਾ ਭੁੱਲ ਗਿਆ ਸੀ ਜਲੇਬੀਆਂ ਦਾ? ਹੈਂ, ਜਲੇਬੀਆਂ ਚੇਤਾ ਭੁੱਲ ਗਏ ਤੁਹਾਨੂੰ?
ਹੂੰ। ਕਹਿੰਦੇ ਨਾ ਹੁੰਦੇ ਯਾਦ ਆਇਆ।
ਦੁੱਧ ਨਾਲ ਖਾਣ ਲੱਗੇ ਆ। ਰਾਤੀ ਸਾਡਾ ਗੈਸ ਖਤਮ ਹੋ ਗਿਆ ਸੀ ਗਾਇਜ਼। ਦੁੱਧ ਚੰਗੀ ਤਰ੍ਹਾਂ ਰਾਤੀ ਗਰਮ ਨਹੀਂ ਹੋਇਆ ਨਾ।
ਹਾਂਜੀ।
ਮੈਂ ਰਾਤੀ ਦੁੱਧ ਗਰਮ ਨਹੀਂ ਹੋਇਆ ਚੰਗੀ ਤਰ੍ਹਾਂ।
ਆ ਉਹ ਕੱਚਾ ਰਹਿ ਗਿਆ ਸੀ। ਓਏ।
ਫਿਰ ਦੀਦੀ ਹੋਣਾਂ ਦਾ ਗੈਸ ਲਿਆਂਦਾ ਸੀ, ਹੁਣ ਲਿਆਂਦਾ ਉਧਰੋਂ ਭਰਾ ਕੇ।
ਹਲੋ ਜਲੇਬੀ ਪਾਉਣ ਲੱਗੇ ਪਾਰਟ 2, ਪਤਾ ਨਹੀਂ ਉਹਨੂੰ ਵਿਊ ਹੋਣੇ ਕਿ ਨਹੀਂ, ਪਰ ਪਾਉਣ ਲੱਗੇ ਆ।
ਪਹਿਲਾਂ ਮੈਨੂੰ ਦਿਖਾਈ।
ਮੈਨੂੰ ਜਲੇਬੀਆਂ ਖਾਣ ਦਾ ਬੜਾ ਚਾਅ ਸੀ, ਹੁਣੇ ਕੱਢ ਕੇ ਮੈਂ ਚੱਲ ਖਾਣੀ ਆ ਚਾਹ ਦੁੱਧ ਨਾਲ। ਦੁੱਧ 'ਚ ਮਿੱਠਾ ਨਹੀਂ ਨਾ ਪਾਉਣਾ।
ਨਾ।
ਤੇ ਮੈਂ ਨਾ ਪੇਕੇ ਗਈ ਨੂੰ ਮੇਰੇ ਹਿਸਾਬ ਨਾਲ 2-3 ਮਹੀਨੇ ਹੋ ਗਏ ਹੋਣੇ ਆ, ਤੇ ਪੇਕੇ ਜਾਣ ਦੀ ਮੈਂ ਤੇ ਕਰ ਲਈ ਤਿਆਰੀ। ਫਿਰ ਮੈਂ ਕਿਹਾ ਅਗਲੇ ਮਹੀਨੇ ਮੇਰੇ ਕੋਲ ਜਾਇਆ ਨੀ ਜਾਣਾ, ਤੇ ਹੁਣ ਹੋਵਾਂ ਤੇ ਮੈਂ ਤਿਆਰੀ ਕਰਕੇ ਰੱਖ ਲਈ ਆ, ਸੂਟ ਪ੍ਰੈਸ ਕਰਕੇ ਰੱਖ ਲਿਆ। ਤੁਹਾਨੂੰ ਮਿਲਦੇ ਸਵੇਰੇ। ਮੈਨੂੰ ਲੱਗਦਾ ਮੇਰਾ ਦੁੱਧ ਉੱਬਲ ਗਿਆ ਹੋ।